ਲੈ ਵੀ ਮਿੱਤਰੋ, 30,000 ਰੁਪਿਆ ਰੇਟ ਆਹ ਟਰੈਕਟਰ ਦੇ ਵਿੱਚੋਂ ਘਟ ਗਿਆ। 12 ਮਾਡਲ ਆ ਤੇ 60 ਦਾ RX ਆ ਇਹ। 20,000 ਰੁਪਿਆ ਰੇਟ ਮਿੱਤਰੋ, ਇਹਦੇ ਚੋਂ ਘਟ ਜੂ।
5000 ਹੋਰ ਵੀ ਡਿਸਕਾਊਂਟ ਕਰ ਦਾਂਗੇ ਯਾਰ।
ਠੀਕ ਹੈ, ਪੰਜ ਹੋਰ ਹੋ ਜੂ ਜੇ ਸ਼ੇਅਰ ਕਰਕੇ ਆਉਂਗੇ।
ਹਾਂ ਹਾਂ ਹਾਂ,
ਇਹ ਗੱਲ ਮੈਂ ਪਹਿਲਾਂ ਕਹੀ ਆ, ਜਿਵੇਂ ਕਿਸਾਨ ਵੀ ਬੇਸ਼ੱਕ ਨਾ ਦੇਵੇ ਤੇ ਇੱਧਰ ਡੰਡਾ ਨਵਾਂ ਪਾਇਆ ਪਿਆ।
ਜਮਾ ਨਵਾਂ ਨਾ ਮਾਰ ਲਾ, ਕਿਤੇ ਕਿਤੇ ਛਿੱਟਾ ਦਿਖਾ ਦੇ ਤੇਲ ਦਾ। ਚੱਲ ਕੇ ਆਇਆ ਟਰੈਕਟਰ 200 ਕਿਲੋਮੀਟਰ।
ਠੀਕ ਹੈ, 200 ਕਿਲੋਮੀਟਰ ਚੱਲ ਕੇ ਆਇਆ ਟਰੈਕਟਰ ਤੇ ਇਹ ਹੁਣ 2,55,000 ਦਾ ਡਿਮਾਂਡ ਹੋ ਗਈ, ਡਿਮਾਂਡ।
ਹਾਂ ਹਾਂ ਬਈ, ਹਾਂ,
ਤੇ ਇਹ ਹੁਣ ਕਿੰਨੇ ਦਾ ਬਣ ਗਿਆ? ਜਦੋਂ ਬੰਦੇ ਨੇ ਟਰੈਕਟਰ ਲੈਣਾ ਹੁੰਦਾ, ਬੰਦਾ ਆਪਦੀ 2-3 ਸਾਲਾਂ ਦੀ ਜਿਵੇਂ ਕਹਿ ਦਈਏ ਕਿਰਤ ਲਾਉਂਦਾ ਉੱਤੇ ਆਪਦੀ, ਕਿ ਨਹੀਂ?
ਮਿਹਨਤ ਕਿਰਤ ਲਾਉਂਦਾ ਹੈਗਾ।
ਉਦੋਂ ਬਾਅਦ ਚ ਬੰਦੇ ਨੇ ਆਉਂਦਾ ਵੀ ਮੈਨੂੰ 5 ਸਾਲ ਲੋੜ ਨਾ ਪਵੇ, ਤਾਂ ਕਰਕੇ ਐਂ ਹੁੰਦਾ ਵਿੱਚ ਹੁਣ ਬੰਦੇ ਆਰੀਆਂ ਚੱਕੀ ਬੈਠੇ ਆ ਗਲ ਵੱਢਣ ਵਾਲੇ।
ਨਹੀਂ, ਉਹ ਕੰਮ ਨਹੀਂ ਵੀਰੇ।
ਇਹ ਕੰਮ ਆ ਮਿੱਤਰੋ, ਜੇ ਟਰੈਕਟਰ ਦੇ ਕੋਈ ਪੁਰਜਾ ਘੱਟ ਵੀ ਆ, ਉਹ ਮਿਲੂਗਾ ਤੁਹਾਨੂੰ, ਜਿਵੇਂ ਕਹਿ ਦਈਏ ਲਾ ਕੇ ਦੇ ਦਿਆ।
ਨਹੀਂ, ਜਿਹੜਾ ਆਪਾਂ ਗੱਲ ਕਹੀ ਤੀ ਉਹ ਯਾਰ ਦੇਵਾਂਗੇ, ਉਹ ਗੱਲ ਚੰਗੀ ਨਹੀਂ ਹੁੰਦੀ ਗੀ ਐਵੇਂ ਬਾਅਦ ਚ।
ਠੀਕ ਹੈ, ਉਹ ਚੀਜ਼ ਮਿਲੂਗੀ ਹਨਾ। ਠੀਕ ਹੈ, ਦੂਜਾ ਆ ਗਿਆ ਜੀ ਮਿੱਤਰੋ ਸੋਨਾਲੀਕਾ 60 RX tractor ਤੇ ਇਹ ਟਰੈਕਟਰ ਮਾਡਲ ਹੈਗਾ ਜੀ 12 ਤੇ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਬਾਈ ਹਰਿਆਣੇ ਦਾ, NOC ਮਿਲ ਜੂਗੀ।
ਠੀਕ ਹੈ, NOC ਮਿਲ ਜੂ, ਹਰਿਆਣਾ ਨੰਬਰ ਦੇ ਵਿੱਚ ਆ ਮਿੱਤਰੋ ਟਰੈਕਟਰ। ਟਰੈਕਟਰ ਪੂਰਾ ਚੰਗਾ ਪਿਆ ਤੇ ਜੋੜ ਇਹਦਾ ਵੀ ਲੱਗਦਾ ਖੁੱਲਿਆ ਨਹੀਂ ਆ ਨਾ।
ਨਹੀਂ ਚਲੋ, ਇਹਦੀ ਤਾਂ ਕਲੱਚ ਪਲੇਟ ਪਈ ਆ,
ਠੀਕ ਹੈ, ਤੇ ਟਰੈਕਟਰ ਚੰਗਾ ਪਿਆ ਮਿੱਤਰੋ, ਕਿਸੇ ਪਾਸੇ ਕੋਈ ਲੀਕ ਨਹੀਂ, ਸੁੱਕਾ ਇੰਜਣ ਪਿਆ, ਸੋ ਸਾ ਸਾਰੀ ਨਾਲ ਦੀ ਆ, ਕਿਤੇ ਰੰਗ ਪੇਂਟ ਨਹੀਂ ਵੱਜਿਆ ਟਰੈਕਟਰ ਦੇ। ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ। ਤੇ ਡੰਡਾ ਫੱਟੀ
ਦੇ ਦਿਆਂਗੇ, ਹੈਗਾ ਨਾਲ ਹੀ ਹੈ।
ਠੀਕ ਹੈ ਨਾਲ ਹੀ ਆ। ਜੇ ਮੰਨ ਕੇ ਚਲੋ ਬਾਈ ਕੁਲਵੀਰ ਦਾ ਇਹੋ ਜਿਹਾ ਕੰਮ ਆ ਮਿੱਤਰੋ, ਜੇ ਟਰੈਕਟਰ ਦੇ ਕੋਈ ਪੁਰਜਾ ਘੱਟ ਵੀ ਆ, ਉਹ ਮਿਲੂਗਾ ਤੁਹਾਨੂੰ, ਜਿਵੇਂ ਕਹਦੀ ਲਾ ਕੇ ਦੇ ਦਿਆ।
ਨਹੀਂ, ਜਿਹੜਾ ਆਪਾਂ ਗੱਲ ਕਹੀ ਤੀ ਉਹ ਯਾਰ ਦੇਵਾਂਗੇ, ਉਹ ਗੱਲ ਚੰਗੀ ਨਹੀਂ ਹੁੰਦੀ ਗੀ ਐਵੇਂ ਬਾਅਦ ਚ।
ਠੀਕ ਹੈ, ਉਹ ਚੀਜ਼ ਮਿਲੂਗੀ ਹਨਾ। ਠੀਕ ਹੈ, ਜਿਵੇਂ ਕਹਿ ਦਈਏ ਜੀ ਜਦੋਂ ਟਰੈਕਟਰ ਕੱਟ ਲਿਆ ਉਦੋਂ ਆਵੇ ਨਾ ਆਵੇ, ਇਧਰੋਂ ਮਿਲੂਗੀ ਮਿਲੂਗੀ ਮਿਲੂਗੀ।
ਮਿਲੂਗੀ ਮਿਲੂਗੀ।
ਤੇ ਇਹ ਟਰੈਕਟਰ ਹੈਗਾ ਜੀ 12 ਮਾਡਲ ਆ ਤੇ ਡਿਮਾਂਡ ਰੱਖੀ ਆ 3,80,000 ਰੁਪਿਆ। ਤੇ ਇਹ ਕਿੰਨੇ ਕੁ ਦਾ ਬਣ ਜੂ? ਜਿਵੇਂ ਕਿ ਇਹ ਟਰੈਕਟਰ ਪੂਰਾ ਚੰਗਾ
ਮੈਨੂੰ ਲੱਗਦਾ 12 ਮਾਡਲ ਤੇ ਸਾਰੀ ਮੰਡੀ 'ਚ 3,80,000 ਰੁਪਇਆ ਕਿਸੇ ਦਾ ਰੇਟ ਹੋਣਾ ਹੀ ਨਹੀਂਗਾ,
ਨਹੀਂ ਹੋਣਾ।
ਪਰ ਫਿਰ ਵੀ ਇਹ ਤੇ ਵੀ ਆਪਾਂ ਪੂਰਾ ਹੀ ਕਰ ਦਿਆਂਗੇ ਯਾਰ।
ਆਪਾਂ ਨੂੰ ਪਤਾ ਗੁਰਵੀਰ ਕੀ ਹੁੰਦਾ, ਜਦੋਂ ਕਿਸਾਨ ਵੀਰ ਨੇ, ਜਿਵੇਂ ਆਪਾਂ ਪਿਛਲੀ ਮੰਡੀ ਤੇ ਵੀ ਗੱਲ ਕਰੀ ਸੀ ਨਾ, ਜਦੋਂ ਬੰਦੇ ਨੇ ਟਰੈਕਟਰ ਲੈਣਾ ਹੁੰਦਾ, ਬੰਦਾ ਆਪਦੀ 2-3 ਸਾਲਾਂ ਦੀ ਜਿਵੇਂ ਕਹਿ ਦਈਏ ਕਿਰਤ ਲਾਉਂਦਾ ਉੱਤੇ ਆਪਦੀ, ਕਿ ਨਹੀਂ?
ਮਿਹਨਤ ਕਿਰਤ ਲਾਉਂਦਾ ਹੈਗਾ।
ਉਦੋਂ ਬਾਅਦ ਚ ਬੰਦੇ ਨੇ ਆਉਂਦਾ ਵੀ ਮੈਨੂੰ 5 ਸਾਲ ਲੋੜ ਨਾ ਪਵੇ, ਤਾਂ ਕਰਕੇ ਐਂ ਹੁੰਦਾ ਵਿੱਚ ਹੁਣ ਬੰਦੇ ਆਰੀਆਂ ਚੱਕੀ ਬੈਠੇ ਆ ਗਲ ਵੱਢਣ ਵਾਲੇ, ਉਹ ਕੰਮ ਮਾੜਾ ਹਨਾ, ਉਹ ਦੇਖੀ ਜਾਂਦਾ ਤਾਂ ਬੈਠਾ
ਨਹੀਂ, ਉਹ ਕੰਮ ਨਹੀਂ ਵੀਰੇ ਕਰਨਾ, ਉਹ ਕੰਮ ਨਹੀਂ ਕਰਨਾ, ਨਾ ਨਾ। ਆਪਾਂ ਜ਼ਿਮੀਂਦਾਰਾਂ ਦੇ ਪੁੱਤ, ਆਪਾਂ ਨੂੰ ਪਤਾ ਪੈਸਾ ਕਿੱਡਾ ਔਖਾ ਵਾ।
ਆਉਂਦਾ ਕਿਵੇਂ ਆ।
ਠੀਕ ਹੈ, ਜੇ ਕੰਮ ਮੰਗਦਾ ਚੀਜ਼ ਦਾ ਯਾਰ, ਕੰਮ ਤੇ ਪੈਸੇ ਲਾ ਦੇ, ਅਗਲੇ ਦਾ ਦਿਲ ਨਾ ਦੁਖੇ ਗਾਂਹ ਜਾ ਕੇ।
ਸਹੀ ਗੱਲ ਆ, ਸਹੀ ਗੱਲ ਆ,
ਚਲੋ ਜੇ ਕੋਈ ਵਿੱਚ ਕੋਈ ਚੀਜ਼ ਦੇ ਬੜੇ ਹੁੰਦਾ, ਕੁਦਰਤ ਕੋਈ ਮੁੱਢੋਂ ਮਾੜੀ ਨਿਕਲ ਜੇ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਕੋਸ਼ਿਸ਼ ਇਹ ਹੁੰਦੀ ਆ ਵੀ ਯਾਰ ਆਪਦੀ ਤਸੱਲੀ ਪੂਰੀ ਕਰਕੇ ਤੁਰੋ।
ਸਹੀ ਗੱਲ ਆ ਵੀ ਆਪਦਾ ਪਹਿਲੀ ਆਪਦੇ ਕਿੰਨੀ ਤਸੱਲੀ ਕਰਾ ਕੇ ਦੇ ਦਈਏ। ਠੀਕ ਹੈ, ਤੇ ਇਹ ਹੁਣ 3,80,000 ਤਾਂ ਹੋ ਗਈ ਡਿਮਾਂਡ ਕੁਲਵੀਰ,
ਵੈਸੇ ਰੇਟ ਤਾਂ ਇਹਦਾ ਮੇਰੇ ਹਿਸਾਬ ਨਾਲ ਵੀ ਇੰਨੇ ਰੇਟ 'ਚ ਕੋਈ ਦਿੰਦਾ ਵੀ ਨਹੀਂ ਟਰੈਕਟਰ, 380 ਦਾ ਕੋਈ ਨਹੀਂ ਦਿੰਦਾ 12 ਮਾਡਲ।
ਨਹੀਂ ਦਿੰਦਾ। ਤੇ ਆਪਾਂ ਹੁਣ ਇੰਨੇ ਦਾ ਵੀ ਨਹੀਂ ਦੇਣਾ, ਤੂੰ ਘੱਟ ਦਾ ਹੀ ਦੇਣਾ, 3.5 ਦੀ।
ਆਪਾਂ 3.5 ਦੇ ਦੇ ਦਾਂਗੇ।
ਲੈ ਵੀ ਮਿੱਤਰੋ, 30,000 ਰੁਪਿਆ ਰੇਟ ਆਹ ਟਰੈਕਟਰ ਦੇ ਵਿੱਚੋਂ ਘਟ ਗਿਆ। 12 ਮਾਡਲ ਆ ਤੇ 60 ਦਾ RX ਆ ਇਹ, ਕਿਤੇ ਦੇਖ ਕੇ ਮੂਹਰੋਂ ਕਦੇ 60 HP ਦਾ ਕਈ ਵਾਰੀ ਮੂਹਰੋਂ ਦੇਖ ਕੇ ਗੱਲ ਜਾ ਕੇ ਕਿਤੇ ਮਿੰਨੀ ਖੜਾਈ ਖੜਿਆ ਇਹ 50 50 ਦਾ ਖੜਾ ਹਨਾ।
60 HP ਦਾ ਟਰੈਕਟਰ ਹੈ,
ਤੇ ਇਹ ਜਦੋਂ ਆਏ ਸੀ ਉਦੋਂ ਬਹੁਤ ਨਾਂ ਬਣਿਆ ਟਰੈਕਟਰ ਦਾ।
ਇਹ ਅੱਜ ਵੀ ਚੱਲਦਾ।
ਇਹਨਾਂ ਦੇ ਤਾਂ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਨਾ, ਤਾਂ ਸਾਰੀ ਚੱਲਦੇ ਨਾ, ਆਲ ਰਾਊਂਡਰ ਆ ਮਿੱਤਰੋ।
ਇਹ ਤਾਂ ਆਲ ਰਾਊਂਡਰ ਹੈ, ਟ੍ਰੈਂਡਿੰਗ 'ਚ ਹੀ ਚੱਲਦਾ।
ਇਹ ਸੋਨਾਲੀਕਾ ਕੰਪਨੀ ਇੱਕ ਇਹੋ ਜੀ ਆ ਜਿਹਦੇ ਐ ਲਾ ਲਓ ਵੀ 30 ਦਾ ਵੀ 19 ਵਿਕਦਾ, 35 ਦਾ ਵੀ 19 ਵਿਕਦਾ, 50 ਦਾ, 60 ਦਾ, ਸਾਰੇ 19 ਵਿਕਦੇ ਆ ਟਰੈਕਟਰ।
ਇਹ ਸਾਰੇ ਹੀ ਵਿਕਦੇ ਆ, ਇਹ ਤਾਂ ਵਿਕਦੇ ਆ ਆਪਣੀ ਆਪਣੀ ਜਗ੍ਹਾ ਸਾਰੇ ਵਿਕਦੇ ਆ।
ਤੇ ਵੱਡੀ ਗੱਲ ਕੰਮ ਵੀ ਦਿੰਦੇ ਆ, ਹਰੇਕ ਕੰਮ ਦਿੰਦੇ ਆ।
ਇਹਨੂੰ ਜਿਹੜੇ ਕੰਮ ਤੇ ਮਰਜ਼ੀ ਲਾ ਲਾ,
ਜਿਵੇਂ ਆ ਹੁਣ 60 ਦਾ ਇਹਦੇ ਮਗਰ ਟਰਾਲੀ ਪਾਲਾ, ਮਸ਼ੀਨ ਪਾਲਾ, ਜੋ ਮਰਜ਼ੀ ਪਾਲਾ, ਵੱਡੀ ਤੇ ਚੜਾ ਲਾ, ਵੀ ਨਾ ਤਾਂ ਕਰਦੇ ਨਹੀਂ।
ਵੱਡੀ ਤੇ ਚੜਾ ਲਾ, ਤੂੜੀ ਤੇ ਲਾ ਲਾ, ਕੁਛ ਮਰਜ਼ੀ ਕਰਾ ਲਾ, ਖਰਚਾ ਵਾਜਬ ਹੈ।
ਜੇ ਜਮਾ ਬੰਦੇ ਨੇ ਐ ਕਹਿਣਾ ਵੀ ਮੈਸੀ ਦਾ ਭਾਈ ਲੈਣਾ, ਫਿਰ 30,000 ਦਾ ਟਰੈਕਟਰ ਹੀ ਨਹੀਂ, 30 35 ਲੈ ਲਾ, ਜਮਾ ਸੈੱਟ ਆ, ਮੈਸੀ ਦਾ ਭਾਈ ਵੀ ਆ ਜਿਵੇਂ ਕਹਿ ਦਈਏ।
ਹਾਂ 35,000 ਹੁਣ ਸਭ ਤੋਂ ਛੋਟਾ 35। ਹਾਂ ਮੈਸੀ ਦਾ ਭਾਈ ਹੈ।
ਤੇ ਉਦੋਂ ਅੱਗੇ ਆ ਗਿਆ ਜੀ ਮਹਿੰਦਰਾ ਅਰਜਨ, 2009 ਮਾਡਲ ਦੇ ਵਿੱਚ ਆ, HR number ਆ।
ਇੱਥੇ ਹੁਣ ਇੱਕ ਭੁਲੇਖਾ ਪਊਗਾ, ਜੋੜਾ ਹੈ,
ਹਾਂ ਹਾਂ, ਜੋੜਾ ਹੈ ਕਿ ਇੱਧਰ ਖੜਾ ਹਨਾ, ਇਹੀ ਮਾਡਲ ਆ, ਇਹ ਵੀ 9 ਮਾਡਲ ਆ ਤੇ ਆ ਵੀ 9 ਮਾਡਲ ਆ।
ਇਹੀ ਮਾਡਲ ਉਹ ਹੈ, ਇਹੀ ਮਾਡਲ ਹੈ, ਇਹ ਵੀ ਨਵਾਂ। ਹਾਂ ਬਸ ਇਹਦਾ ਇਹ ਫਰਕ ਹੈ, ਇਹ ਹਰਿਆਣਾ ਨੰਬਰ ਹੈ, ਉਹ ਆਰਜੇ ਨੰਬਰ ਹੈ,
ਠੀਕ ਹੈ, ਹਾਂ ਠੀਕ ਹੈ। ਉਹ ਰਾਜਸਥਾਨ ਨੰਬਰ ਆ, ਇਹ ਹਰਿਆਣਾ ਨੰਬਰ ਆ।
ਇਹ ਹਰਿਆਣਾ ਨੰਬਰ ਹੈ।
ਠੀਕ ਹੈ,
ਐਨਓਸੀਆਂ ਦੋਨਾਂ ਦੀਆਂ ਮਿਲਣਗੀਆਂ।
NOCਆਂ ਮਿਲ ਜਾਣਗੀਆਂ।
ਹਾਂਜੀ ਵੀਰੇ,
ਤੇ ਟਰੈਕਟਰ ਦੀ ਕੰਡੀਸ਼ਨ ਮਿੱਤਰੋ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਜਿਵੇਂ ਕਹਦੀਏ ਕੈਮਰੇ ਦੀ ਅੱਖ ਤੋਂ ਲੁਕਿਆ ਨਹੀਂ ਕੁਛ ਹਨਾ।
ਨਹੀਂ ਲੁਕਿਆ, ਨਹੀਂ ਲੁਕਦਾ।
ਵੱਡੀ ਗੱਲ, ਰੰਗ ਪੇਂਟ ਚੰਗਾ ਪਿਆ ਟਰੈਕਟਰ ਦੇ, ਕਿਤੇ ਕਲਮ ਨਹੀਂ ਲੱਗੀ ਵੀ। 9 ਮਾਡਲ ਆ, ਡਿਮਾਂਡ ਰੱਖੀ ਆ 3,45,000 ਰੁਪਿਆ। ਬਾਕੀ ਰੇਟ ਜਿਵੇਂ ਕਹਦੀਏ ਖਿੱਚਾਂਗੇ ਵੀ ਤੇ ਬਾਕੀ ਮੌਕੇ ਦਾ ਵੀ ਆ।
ਸਮਾਨ ਵੀ ਇਹਦਾ ਸਾਰਾ ਪੂਰਾ ਹੈਗਾ,
ਠੀਕ ਹੈ, ਸਮਾਨ ਡੰਡਾ ਡੁੰਡਾ ਫੱਟੀ ਫੁੱਟੀ ਸਾਰਾ ਕੁਝ ਹੀ ਮਿਲ ਜੂ ਮਿੱਤਰੋ।
ਡੰਡਾ ਫੱਟੀ ਛਤਰੀ
ਤੇ ਆਹ ਇੱਥੋਂ ਆ ਜੀ ਅਗਲੇ ਵੀ ਆਹ ਪਈ ਆ ਉਹ ਜਿਹੜੀ ਗੱਲ ਮੈਂ ਪਹਿਲਾਂ ਕਹੀ ਆ, ਜਿਵੇਂ ਕਿਸਾਨ ਵੀ ਬੇਸ਼ੱਕ ਨਾ ਦੇਵੇ ਤੇ ਇੱਧਰ ਡੰਡਾ ਨਵਾਂ ਪਾਇਆ ਪਿਆ, ਨਵਾਂ ਡੰਡਾ ਪਹਿਲਾਂ ਪਾਇਆ ਪਿਆ, ਜਿਵੇਂ ਕਹਦੀਏ ਸਾਰਾ ਕੁਝ ਮਿਲਦਾ ਪੂਰਾ।
ਹੈ। ਹਾਂ ਜਮਾ ਨਵਾਂ ਨਾ, ਜਮਾ ਨਵਾਂ। ਜੇ ਨਾ ਹੋਊਗਾ ਤਾਂ, ਜੇ ਚੱਜ ਦਾ ਨਾਲ ਨਾ ਹੋਊਗਾ ਆਪਾਂ ਨਵਾਂ ਲੈ ਕੇ ਦੇ ਦਾਂਗੇ। 1000 ਰੁਪਏ ਦੇ ਡੰਡੇ ਵਾਸਤੇ 50,000 ਦੀ ਜੋੜੀ ਨਹੀਂ ਖਰਾਬ ਕਰਨੀ।
ਠੀਕ ਹੈ, ਸਹੀ ਗੱਲ ਹੈ। ਤੇ ਜਿਵੇਂ ਕਹਦੀਏ ਡੰਡਾ ਤੁਹਾਨੂੰ ਦੱਸਿਆ ਵੀ,
ਕਈ ਵਾਰੀ ਕਿਸਾਨ ਵੀਰ ਘਰੋਂ ਡੰਡੇ ਫੱਟੀਆਂ ਕਈ ਵਾਰੀ ਨਹੀਂ ਦਿੰਦੇ ਕਿ ਤੋਂ ਆਪ ਨੂੰ ਪੂਰੀਆਂ ਕਰਨੀਆਂ ਪੈਂਦੀਆਂ।
ਹਾਂ ਇਹ ਤਾਂ ਗੱਲ ਹੈਗੀ ਆ, ਜਿਵੇਂ ਵਿੱਚ ਹੁੰਦੇ ਆ ਵੀ ਡੀਲਰ ਵੀ ਹੁੰਦੇ ਆ, ਅਸੀਂ ਗੱਲ ਕਰੀ ਸੀ, ਚਲੋ ਨਾਂ ਨਹੀਂ ਲੈਂਦੇ, ਜਿਵੇਂ ਕੁਲਵੀਰ ਤੈਨੂੰ ਗੱਲ ਨਹੀਂ ਦੱਸੀ ਸੀ ਵੀ ਬੰਦਾ ਡੀਲਰ ਤੋਂ ਟਰੈਕਟਰ ਲਿਆਇਆ, ਉਹਨੇ ਤਾਂ ਆਪਾਂ ਨੂੰ ਫੋਨ ਵੀ ਲਾਇਆ ਸੀ ਬਾਅਦ ਚ, ਤੇਰੇ ਨਾਲ ਗੱਲ ਵੀ ਹੋਈ ਸੀ ਬੰਦੇ ਦੀ, ਟਰੈਕਟਰ ਦਾ ਸੌਦਾ ਕਰਕੇ ਲਿਆਇਆ ਤੇ ਬੰਦੇ ਇਹੋ ਜਿਹੇ ਨਿਕੰਮੇ ਦੇਖੇ ਪਤੰਦਰਾਂ ਨੇ ਟਰੈਕਟਰ ਦੀ ਜਿਹੜੀਆਂ ਹੈਡਲਾਈਟਾਂ ਦੀਆਂ ਟੂਪਾਂ ਹੁੰਦੀਆਂ ਉਹ ਵੀ ਕੱਢ ਲਈਆਂ ਵਿੱਚੋਂ, ਡੰਡਾ ਤਾਂ ਬੜੀ ਦੂਰ ਦੀ ਗੱਲ ਆ ਭੈਣ ਨੀ।
ਅੱਛਾ ਅੱਛਾ ਯਾਰ
ਇਹੋ ਜਿਹੇ ਵੀ ਬੰਦੇ ਪਏ ਆ ਵਿੱਚ, ਉਹ ਇਹੋ ਜਿਹੇ ਵੀ ਬੰਦੇ ਪਏ ਆ ਵਿੱਚ, ਭੈਣ ਕੀ ਭੈਣ 100 150 ਚੱਲਦੇ ਹੀ ਨਹੀਂ, ਮੁੜ ਕੇ ਅਗਲਾ ਜਾਂਦੇ ਨਹੀਂ, 100 ਨੂੰ ਦੱਸਦਾ ਗੱਲ ਯਾਰ ਐ ਕਰਤਾ।
ਉਹ ਫਿਰ ਕੰਮ ਬਾਹਲਾ ਚਿਰ ਨਹੀਂ ਚੱਲਦਾ, ਪਏ ਤਾਂ ਫਿਰ ਕੰਮ ਉਹਨਾਂ ਦਾ ਬਾਹਲਾ ਚਿਰ ਨਹੀਂ ਚੱਲਣਾ ਯਾਰ। ਅਗਲਾ ਤਾਂ ਮਸਾਂ ਗਾਹਕ ਰੱਬ ਦਾ ਰੂਪ ਹੁੰਦਾ, ਮਸਾਂ ਆਉਂਦਾ ਗਾਹਕ।
ਸਹੀ ਗੱਲ ਆ। ਤੇ ਇਹ ਹੁਣ 3,45,000 ਤਾਂ ਡਿਮਾਂਡ ਆ ਅਗਲੇ ਵੀਰ, ਇਹ ਕਿੰਨੇ ਦਾ ਬਣ ਜੂ ਟਰੈਕਟਰ?
ਇੱਕ ਹੀ ਮੁੱਲ ਕਰ ਦਈਏ ਧਮਾਕਾ 3,15,000 ਦਾ।
ਇੱਕ ਘਰ ਦੇ ਧਮਾਕਾ ਹੁਣ 3,15,000 ਦਾ, 30,000 ਰੁਪਏ ਰੇਟ ਘਟ ਗਿਆ। ਜਿਵੇਂ ਕਹਿ ਦਈਏ ਜਦੋਂ ਟਰਾਲੀ ਵਾਲਾ ਕੰਮ ਜਾਂ ਚੱਲ ਪੈਂਦਾ ਹਨਾ, ਭਰਤ ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ, ਇਹ ਟਰਾਲੀ ਇੱਕ ਇਹੋ ਜਿਹੀ ਚੀਜ਼ ਆ, ਜੇ ਹੈਵੀ ਟਰਾਲੀ ਪਾਈ ਜਾਵੇ ਹਰੇਕ ਟਰੈਕਟਰ ਦਾ ਜਿਵੇਂ ਕਹਦੀਏ ਮਗਰਲਾ ਹਿੱਸਾ ਬੋਲਣ ਲਾ ਜਾਂਦੀ ਆ। ਤੇ ਇਹ ਲੋਹਾ ਇੱਕ ਇਹੋ ਜਿਹਾ ਟਰਾਲੀ, ਇਹ ਟਰਾਲੀ ਬਣ ਦਿੰਦਾ, ਇਹ ਟਰਾਲੀ ਨੂੰ ਦੱਸਦਾ ਵੀ ਹੈਗਾ ਮੈਂ ਬੁੜਾ ਹੋਇਆ ਵਾ ਵੀ ਉਨੇ ਹੀ ਕੰਮ ਦੇਈ ਜਾਂਦਾ।
ਇਹ ਬਣੇ ਹੀ ਟਰਾਲੀ ਵਾਸਤੇ ਹੈ, ਇਹ ਹੈਗਾ। ਹੁਣ ਇਹ ਮੱਲ ਆਇਆ ਟਰੈਕਟਰ, 60 HP tractor ਆ।
ਠੀਕ ਹੈ,
ਇਸ ਰੇਟ 'ਚ ਮੈਨੂੰ ਤਾਂ ਲੱਗਦਾ ਨਹੀਂ ਹੋਰ ਕੋਈ ਮਿਲ ਜੂਗਾ।
ਠੀਕ ਹੈ, ਹਾਂ ਸਹੀ ਗੱਲ ਹੈ, ਇੰਨੇ 'ਚ ਤਾਂ ਨਹੀਂ ਮਿਲਣਾ ਮਿੱਤਰੋ। ਟਰੈਕਟਰ ਦੀ ਕੰਡੀਸ਼ਨ ਤੁਹਾਨੂੰ ਦੱਸ ਦਿੱਤੀ। ਤੇ ਹੁਣ ਇੱਕ ਹੋਰ ਖੜਾ ਹੈ ਬਾਈ ਕੋਲ, ਇਹੀ ਅਰਜਨ ਸਗੇ ਭਾਈ ਆ, ਤੇ ਇਹ ਵੀ 9 ਮਾਡਲ ਆ।
ਇਹ ਸਕੇ ਭਾਈ ਹੈ, ਸਕੇ ਭਾਈ ਹੈ, ਇਹ ਵੀ 9 ਮਾਡਲ ਹੀ ਹੈ।
ਠੀਕ ਹੈ, 9 ਮਾਡਲ ਆ ਟਰੈਕਟਰ, ਇਹ ਰਾਜਸਥਾਨ ਨੰਬਰ ਆ। ਹੈ ਰਾਜਸਥਾਨ ਨੰਬਰ ਆ ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਮਿੱਤਰੋ ਦੇਖ ਹੀ ਸਕਦੇ ਹੋ, ਜਮਾ ਸੇਮ ਹੀ ਆ ਗੱਲਬਾਤ।
ਹਾਂ, ਸੇਮ ਹੀ ਹੈ, ਜਮਾ ਸੇਮ ਹੀ ਹੈ, ਬਸ ਕੋਈ
ਬਸ ਇਹਦਾ ਫਰਕ ਆ ਵੀ ਉਹਦੇ ਮੈਟ ਧਰੇ ਪਿਆ, ਇਹਦੇ ਮੈਟ ਨਹੀਂ ਧਰੇ ਪਏ।
ਮੈਟ ਨਹੀਂ ਧਰੇ। ਇਹਦੇ ਮੂਹਰਲੇ ਟਾਇਰ ਥੋੜੇ ਜਿਹੇ ਵੱਧ ਆ, ਮਗਰਲੇ ਘੱਟ ਆ, ਉਹਦੇ ਇੱਕੋ ਜਿਹਾ, ਬਸ ਸਾਰੀ ਗੱਲਬਾਤ ਬਰਾਬਰ ਹੀ ਹੈ।
ਹਾਂ, ਉਹਦੇ ਇੱਕੋ ਜਿਹਾ ਤੇ ਬਾਕੀ ਗੱਲਬਾਤ ਸੇਮ ਹੀ ਆ ਟਰੈਕਟਰ ਦੀ। ਤੇ ਸੈਂਟਰ ਗੇਅਰ ਹੀ ਆ ਦੋਨੇ ਹਨਾ, ਸੈਂਟਰ ਗੇਅਰ ਆ ਦੋਨੇ ਟਰੈਕਟਰ ਹੀ ਮਿੱਤਰੋ।
ਸੈਂਟਰ ਗੇਅਰ ਆ ਦੋਨੇ,
ਤੇ ਇਹ ਹੈਗਾ 9 ਮਾਡਲ, NOC ਇਹਦੀ ਵੀ ਮਿਲੂ, NOC ਮਿਲ ਜੂਗੀ।
ਮਿਲ ਜੂਗੀ।
3,35,000 ਡਿਮਾਂਡ ਆ। ਤੇ ਇਹ ਹੁਣ ਕਿੰਨੇ ਦਾ ਬਣ ਜੂ?
ਇੱਕੋ ਹੀ ਰੇਟ ਆ ਫਿਰ ਦੋਨਾਂ ਦਾ। ਹੁਣ ਮੈਂ ਰੇਟ ਦੋਨਾਂ ਦੇ ਤੋਂ ਥੋੜੀ ਭੱਜੂਗਾ।
ਹਾਂ, ਕਿੰਨੇ ਦਾ?
3,15,000 ਦੇ ਦੇ,
3,15,000 ਇਹਦਾ ਤੇ 20,000 ਰੁਪਿਆ ਰੇਟ ਮਿੱਤਰੋ, ਇਹਦੇ ਚੋਂ ਘੱਟ ਜੂ।
5000 ਹੋਰ ਵੀ ਡਿਸਕਾਊਂਟ ਕਰ ਦਾਂਗੇ ਯਾਰ।
ਠੀਕ ਹੈ, 5 ਹੋਰ ਹੋ ਜੂ ਜੇ ਸ਼ੇਅਰ ਕਰਕੇ ਆਉਂਗੇ।
ਹਾਂ ਹਾਂ
ਲੈ ਵੀ ਮਿੱਤਰੋ, 3,10,000 ਦਾ ਹੀ ਰਹਿ ਗਿਆ ਟਰੈਕਟਰ।
ਹਾਂ,
3,10,000 ਦਾ ਟਰੈਕਟਰ ਲੈ ਕੇ ਜਿਵੇਂ ਕਹੀਏ ਭਰਤ ਲਈ ਵੀਰਾਂ ਵਾਸਤੇ, ਇਹ ਜਦੋਂ ਕੰਪਨੀ ਨੇ ਬਣਾਇਆ ਸੀ ਵਰਦਾਨ ਵਾਲਾ ਕੰਮ ਹੀ ਕਰਤਾ ਸੀ।
ਵਰਦਾ ਹੱਜ ਵੀ ਵਰਦਾਨ ਹੈ,
ਕਿਉਂ? ਜਦੋਂ ਬੰਦਾ ਟਰੈਕਟਰ ਮਗਰ ਪਾ ਲੈਂਦਾ, ਜਿਵੇਂ ਕਹੀਏ ਜਿਵੇਂ ਆਪਾਂ ਜੌਂਡੀਅਰ ਲਾ ਲਈਏ, ਟਰੈਕਟਰ ਨਹੀਂ ਮਾੜੇ ਹੁੰਦੇ ਕੋਈ ਵੀ, ਤੇ ਉਹ ਆ ਜਿਹੜੇ ਉਹਨਾਂ ਧੱਕਾ ਨਹੀਂ ਚੱਲਦੇ ਟਰਾਲੀ ਤੇ। ਜਿਵੇਂ ਭਰਤ ਤੇ ਪੱਕੇ ਤੌਰ ਤੇ ਆਪਾਂ ਕਹੀਏ ਪੱਕੇ ਤੌਰ ਤੇ ਨਹੀਂ ਚੱਲਦੇ ਧੱਕਾ ਉਹਨਾਂ ਹਨਾ।
ਬਾਕੀ ਖਰਚਾ ਵੱਧ ਪਾਉਂਦੇ,
ਤੇ ਇਹ ਆ ਜਿਹੜੇ ਇਹ ਟਰਾਲੀ ਨੂੰ ਦੱਸਦੇ ਆ ਵੀ ਹੈਗਾ ਗੱਲਬਾਤ, ਖਰਚਾ ਵੀ ਘੱਟ ਆ ਤੇ ਜ਼ਿਆਦਾਤਰ ਭਰਤ ਤੇ ਕਾਮਯਾਬ ਵੀ ਇਹ ਵੱਧ ਹੋਇਆ।
ਇਹਨਾਂ ਦਾ ਖਰਚਾ ਵੀ ਘੱਟ ਹੈ, ਬਣੇ ਉਸ ਕੰਮ ਵਾਸਤੇ ਆਏ, ਕਾਮਯਾਬ ਪੂਰੇ ਹੈਗੇ।
ਤੇ ਟਰਾਲੀ ਦਾ ਜਿਵੇਂ ਕਹਦੀ ਉਹ ਅੜੀਆਂ ਕੱਢਦੇ ਆ, ਖੂਹ ਚ ਲਮਕੀਆਂ ਹੋਈਆਂ ਟਰਾਲੀਆਂ ਇਹ ਕੱਢਦੇ ਆ ਕਿ ਨਹੀਂ, ਇਹ ਖੂਹ ਚ ਡਿੱਗੀਆਂ ਹੋਈਆਂ ਟਰਾਲੀਆਂ ਅੜੇ ਗੱਡੇ ਕੱਢਣ ਵਾਲਾ ਕੰਮ ਕਰਦੇ ਆ ਇਹ।
ਇਹ ਖਿੱਚ ਦੇਣਗੇ, ਖਿੱਚ ਦੇਣਗੇ, ਕੱਢ ਕੱਢ ਨੇ ਕੱਢ ਦੇਣੇ।
ਤੇ ਇਹ ਅਰਜਨ ਟਰੈਕਟਰ ਆ ਮਿੱਤਰੋ। ਤੇ ਉਦੋਂ ਅੱਗੇ ਆ ਗਿਆ 735, 735 ਖੜਾ ਵੀਰ ਕੋਲ।
ਆ ਜਾ,
ਇਹ ਨੰਬਰ ਕਿੱਥੋਂ ਦਾ ਲਵੀਰਾ?
ਇਹ ਨੰਬਰ ਪੰਜਾਬ ਨੰਬਰ ਆ ਬਾਈ।
98 ਮਾਡਲ ਆ, ਪੰਜਾਬ ਨੰਬਰ ਆ।
ਹਾਂ, ਇਹਦੇ ਨੰਬਰ ਤੋਂ ਕੀ ਕਰਾਂ, 98 ਮਾਡਲ ਆ, ਰੇਟ ਦੇਖ ਤੂੰ ਇਹਦਾ,
ਠੀਕ ਹੈ, 1,25,000 ਡਿਮਾਂਡ ਆ ਟਰੈਕਟਰ ਦੀ।
ਕੋਈ ਦੇ ਦੂ ਸ਼ਿਵਰਾਜ ਇੰਨੇ ਪੈਸਿਆਂ 'ਚ?
ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ ਪੂਰੀ।
ਵਧੀਆ ਇੰਜਨ ਗੇਅਰ ਦਾ ਪੂਰਾ ਚੰਗਾ, ਮੂਹਰਲੇ ਟਾਇਰ ਤਾਂ ਨਵੀਂ ਆ।
ਹਾਂ, ਮੂਹਰਲੇ ਟਾਇਰ ਜਮਾ ਚੰਗੇ ਪਏ ਆ ਮਿੱਤਰੋ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਵੱਡੀ ਗੱਲ ਹਨਾ।
ਹਾਂ,
ਤੇ ਇਹ ਹੁਣ ਕਿੰਨੇ ਕੁ ਦਾ ਬਣ ਜੂ?
1,15,000 ਦਾ ਦੇ ਦੇਣਾ,
1,15,000 ਰੁਪਏ ਦਾ, 1,25,000 ਡਿਮਾਂਡ ਆ।
ਪੰਜ ਹੋਰ ਵੀ ਡਿਸਕਾਊਂਟ ਕਰ ਦਿਆਂਗੇ ਤੇਰੀ ਵੀਡੀਓ ਦੇਖ ਕੇ ਜੇ ਇਹਦੇ 'ਚ।
ਹਾਂ ਹਾਂ, ਜੇ ਸ਼ੇਅਰ ਕਰਕੇ ਵੀਡੀਓ ਦੇਖ ਕੇ ਆਵਾਂਗੇ ਪੰਜ ਹੋਰ, 1.10 ਦੀ ਰਹਿ ਗਿਆ ਮਿੱਤਰੋ ਟਰੈਕਟਰ ਇਹ 98 ਮਾਡਲ ਦੇ ਵਿੱਚ।
ਹਾਂ,
ਤੇ ਉਦੋਂ ਅੱਗੇ ਆ ਗਿਆ ਜੀ ਪਾਵਰ ਟਰੈਕ 445। ਤੇ ਇਹ ਟਰੈਕਟਰ ਜ਼ਿਆਦਾਤਰ ਆਪਣੇ ਪੰਜਾਬ 'ਚ ਜਿਵੇਂ ਕਿ ਘੱਟ, ਤੇ ਤੁਸੀਂ ਬਾਹਰ ਚੱਲਦੇ ਵਾਲੇ ਦੇਖੇ ਹੋਣੇ ਆ।
ਹਰਿਆਣੇ ਦੇ ਵਿੱਚ ਤਾਂ ਇਹ ਫੀਮ ਹੈ, ਕਾਲੀ ਕਾਲੀ ਫੀਮ ਹੈ
ਕਾਲੀ ਵੀ ਉਹੀ ਗੱਲ ਆ, ਰਾਜਸਥਾਨ, ਹਰਿਆਣਾ, ਯੂਪੀ ਜ਼ਿਆਦਾਤਰ ਪਾਵਰ ਟਰੈਕ ਟਰੈਕਟਰ ਵੱਧ ਚੱਲਦਾ ਉਧਰਲੇ ਏਰੀਆ ਦੇ ਵਿੱਚ।
ਵੱਧ ਚੱਲ।
ਤੇ ਇਹ ਉਹਨਾਂ ਨੂੰ ਹੀ ਪਤਾ ਵੀ ਕਿਉਂ ਚੱਲਦਾ, ਜਾਂ ਬਾਈ ਕੁਲਵੀਰ ਨੂੰ ਪਤਾ ਵੀ ਕੀ ਗੱਲਬਾਤ ਆ।
ਇਹ ਇਹਦੇ ਆ ਜਾ ਵੀਰੇ, ਇੱਧਰ ਦੱਸਦਾ ਵੀ ਕਿਉਂ ਚੱਲਦਾ, ਉਰੇ ਆ ਜਾ।
ਹਾਂ,
ਇੱਧਰ ਆ ਦੇਖਾ ਕੀ ਲਿਖਿਆ।
DS।
ਇਹਦਾ ਮਤਲਬ ਫੁੱਲ ਫਾਰਮ ਕੀ ਹੈ? ਅੱਗੇ ਪੜ੍ਹ ਲਾ।
ਡੀਜ਼ਲ ਸੇਵਰ।
ਡੀਜ਼ਲ ਸੇਵ, ਇਹਦਾ ਡੀਜ਼ਲ ਖਰਚਾ ਘੱਟ ਹੁੰਦਾ।
ਅੱਛਾ, ਡੀਜ਼ਲ ਖਰਚਾ ਘੱਟ ਆ ਪੂਰਾ ਟਰੈਕਟਰ ਦਾ।
ਬਹੁਤ ਘੱਟ ਹੁੰਦਾ ਇਹਦਾ ਖਰਚਾ।
445 ਆ ਜੀ। ਕਿੰਨਾ ਮਾਡਲ ਆ ਇਹ?
ਪੜਦਾ। ਇਹ 8 ਮਾਡਲ ਹੈ, ਡਬਲ ਕਲੱਚ ਹੈ, ਟਾਇਰ ਨਵੇਂ ਹੈ,
8 ਮਾਡਲ ਆ, ਪਰ ਮੂਹਰਲੇ ਟਾਇਰ ਜਮਾ ਨਵੇਂ ਆ। ਠੀਕ ਹੈ, ਡਬਲ ਕਲੱਚ ਆ, ਨਵੇਂ ਟਾਇਰ ਆ, 8 ਮਾਡਲ ਆ ਤੇ 2,55,000 ਡਿਮਾਂਡ ਆ।
ਨਵੇਂ ਟਾਇਰ ਹੈ, ਜਮਾ ਜਾਇਜ਼ ਡਿਮਾਂਡ ਹੈ ਇਹਦੀ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਮਿੱਤਰੋ ਟਰੈਕਟਰ ਦੀ, ਹਨਾ।
ਨਹੀਂ ਸਹੀ ਹੈ ਟਰੈਕਟਰ, ਬਸ ਧੋਣ ਧਾਣ ਵਾਲਾ ਹੀ ਹੈਗਾ, ਟਰੈਕਟਰ ਨਵਾਂ ਹੈਗਾ,
ਧੋਣ ਧਾਨ ਵਾਲਾ ਜਿਵੇਂ ਕਹਦੀਏ ਸਿੱਧਾ ਲਿਆ ਕੇ ਲਾਇਆ ਲੱਗਦਾ, ਸਿੱਧਾ ਹੀ ਜਿਵੇਂ ਕਹਦੀਏ ਮੰਡੀ ਦਿਖਾਤੀ ਹਨਾ ਲਿਆ ਕੇ।
ਉਵੇਂ ਹੀ ਲੱਗ ਗਿਆ ਆ ਕੇ,
ਤੇ ਇੰਜਣ ਜਮਾ ਸੁੱਕਾ ਪਿਆ ਮਿੱਤਰੋ।
ਜਮਾ ਬਾਹ ਕੇ ਲਿਜਾ ਸਕਦਾ ਵਾ।
ਤੇ ਉਹਨੂੰ ਤਾਂ ਆਪਾਂ ਜਿਹੜਾ ਦੂਜਾ ਹੁੰਦਾ ਨਾ, ਜਿਵੇਂ ਕਹਦੀਏ ਕੱਪੜਾ ਵੱਜੇ ਵਾਲਾ, ਉਹਨੂੰ ਤਾਂ ਆਪਾਂ ਦੇਖ ਕੇ ਕਹਿੰਦੇ ਵੀ ਆਹ ਜੋੜ ਚ ਕਿਸੇ ਚ ਹੈ ਨਹੀਂ ਲੀਕ। ਇਹ ਤਾਂ ਸੁਣਿਆ ਮੰਨ ਕੇ ਚਲੋ ਕਿਤੇ ਕੱਪੜਾ ਵੱਜਿਆ ਨਹੀਂ, ਉਹੀ ਦਿਸੀ ਜਾਂਦਾ ਵੀ ਜਮਾ ਸੁੱਕਾ ਇੰਜਣ ਪਿਆ।
ਜਮਾ ਚਾਰ ਚੁਫੇਰੇ ਕੈਮਰਾ ਮਾਰ ਲਾ, ਕਿਤੇ ਕਿਤੇ ਛਿੱਟਾ ਦਿਖਾ ਦੇ ਤੇਲ ਦਾ। ਚੱਲ ਕੇ ਆਇਆ ਟਰੈਕਟਰ 200 ਕਿਲੋਮੀਟਰ।
ਠੀਕ ਹੈ, 200 ਕਿਲੋਮੀਟਰ ਚੱਲ ਕੇ ਆਇਆ ਟਰੈਕਟਰ ਤੇ ਇਹ ਹੁਣ 2,55,000 ਦਾ ਡਿਮਾਂਡ ਹੋ ਗਈ, ਡਿਮਾਂਡ।
ਹਾਂ ਹਾਂ ਬਈ ਹਾਂ,
ਤੇ ਇਹ ਹੁਣ ਕਿੰਨੇ ਦਾ ਬਣ ਗਿਆ?
ਇਹਦਾ ਰੇਟ ਹੀ ਜਾਇਜ਼ ਭਰਿਆ ਸੀ ਅੱਜ ਆਪਾਂ
ਨਹੀਂ, ਜਾਇਜ਼ ਨਹੀਂ ਹੈਗਾ ਇਹ ਤਾਂ। ਹੁਣ ਮੈਨੂੰ ਤਾਂ ਤੈਨੂੰ ਪਤਾ ਵੀ ਆਹ ਤਾਂ ਮੌਤ ਆ, ਮੰਗਿਆ ਮੌਤ ਆ।
2,40,000 ਦਾ।
2,40,000 ਰੁਪਏ ਦਾ ਮਿੱਤਰੋ ਟਰੈਕਟਰ ਮਿਲ ਜੂ, 15,000 ਰੁਪਿਆ ਰੇਟ ਘਟ ਗਿਆ। ਜੇ ਸ਼ੇਅਰ ਕਰਕੇ ਆਉਂਗੇ ਮਾਨਤਾਨ ਹੋਰ ਵੀ ਕਰਵਾ ਦਾਂਗੇ ਬਾਈ ਕੁਲਵੀਰ ਤੋਂ।
ਹੋਰ ਵੀ ਕਰ ਦਿਆਂਗੇ, ਕੋਈ ਗੱਲ
ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਤੇ ਪੁਰਾਣਾ ਟਰੈਕਟਰ ਜੇ ਕਿਸੇ ਵੀਰ ਕੋਲ ਹੈਗਾ, ਇਹਨਾਂ ਤੋਂ ਟਰੈਕਟਰਾਂ 'ਚ ਕੋਈ ਵੀ ਫਿੱਟ ਆਉਂਦਾ ਤੁਹਾਡਾ ਪੁਰਾਣਾ ਵੀ ਕੱਟਿਆ ਜਾਊ, ਲੋਨ ਵੀ ਹੋ ਜੂ ਉੱਚੇ ਮਾਡਲ ਟਰੈਕਟਰ ਤੇ ਤਾਂ।
ਲੋਨ ਵੀ ਹੋ।
ਤੇ ਕਰ ਦਿਓ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਕੁਲਵੀਰ।